ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਉਹ ਬੰਦੇ ਜਿੰਨੀ ਮਰਜ਼ੀ ਕਮਾਈ ਕਰ ਲੈਣ, ਕੰਗਾਲ ਹੀ ਰਹਿਣਗੇ। ਤੇ ਫਿਰ ਆਜੋ ਗੱਲ ਕਰੀਏ ਕਿ ਉਹ ਕਿਹੜੇ ਬੰਦੇ ਆ ਜਿਹੜੇ ਕੰਗਾਲ ਰਹਿਣਗੇ। ਅਕਸਰ ਤੁਸੀਂ ਇਹ ਗੱਲ ਸੁਣੀ ਹੋਣੀ ਆ ਕਿ ਔਰਤ ਸੂਈ ਨਾਲ ਘਰ ਬਣਾਉਂਦੀ ਆ, ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਔਰਤ ਵਾਕਿਆ ਹੀ ਸੂਈ ਨਾਲ ਘਰ ਬਣਾਉਂਦੀ ਆ। ਜਿਹੜੀਆਂ ਸਿਆਣੀਆਂ ਸੁਚੱਜੀਆਂ ਔਰਤਾਂ ਆ ਨਾ, ਤਾਂ ਉਹ ਸੂਈ ਨਾਲ ਘਰ ਬਣਾ ਲੈਂਦੀਆਂ ਵਾ। ਹੁਣ ਸੂਈ ਨਾਲ ਘਰ ਬਣਾਉਣ ਦਾ ਕੀ ਮਤਲਬ ਆ, ਇਹ ਤੁਸੀਂ ਸਾਰੇ ਜਾਣਦੇ ਹੋ ਕਿ ਜੇਕਰ ਮਰਦ ਘਰ ਉਜਾੜਨ ਤੇ ਆ ਜਾਵੇ ਨਾ, ਕਹਿੰਦੇ ਕਿ ਮਰਦ ਭਾਵੇਂ ਕਹੀ ਲੈ ਕੇ ਵੀ ਘਰ ਨੂੰ ਢਾਉਣ ਲੱਗ ਜਾਵੇ, ਪਰ ਜੇਕਰ ਉਸ ਘਰ ਦੀ ਔਰਤ ਸਿਆਣੀ ਆ ਨਾ, ਤਾਂ ਉਹ ਬੰਦੇ ਨੂੰ ਕਦੇ ਕੰਗਾਲ ਨਹੀਂ ਹੋਣ ਦੇਵੇਗੀ। ਜੇਕਰ ਔਰਤ ਔਰਤ ਜਿਹੜੀ ਉਹ ਸੁਚੱਜੀ ਆ ਨਾ, ਘਰ ਸੰਭਾਲਣ ਵਾਲੀ ਆ, ਤਾਂ ਬੰਦਾ ਜਿੰਨਾ ਮਰਜ਼ੀ ਲੁਟਾਈ ਜਾਵੇ, ਉਹ ਘਰ ਲੁਟਾਇਆ ਨਹੀਂ ਜਾ ਸਕਦਾ। ਉਹ ਘਰ ਜਿਹੜਾ ਵਾ ਨਾ, ਕਦੇ ਕੰਗਾਲ ਨਹੀਂ ਹੋ ਸਕਦਾ। ਪਰ ਉਹ ਬੰਦਾ ਹਮੇਸ਼ਾ ਕੰਗਾਲ ਰਹੂਗਾ, ਭਾਵੇਂ ਉਹ ਜਿੰਨੀ ਮਰਜ਼ੀ ਕਮਾਈ ਕਰ ਲਵੇ, ਜਿਸ ਘਰ ਦੀ ਔਰਤ ਸੁਚੱਜੀ ਨਹੀਂ ਆ, ਜਿਸ ਘਰ ਦੀ ਔਰਤ ਸਿਆਣੀ ਨਹੀਂ ਆ, ਜਿਸ ਘਰ ਦੀ ਔਰਤ ਹਰ ਚੀਜ਼ ਨੂੰ ਸੋਚ ਸਮਝ ਕੇ ਵਰਤਦੀ ਨਹੀਂ ਆ, ਉਹ ਬੰਦਾ ਹਮੇਸ਼ਾ ਕੰਗਾਲ ਰਹਿੰਦਾ। ਇਹ ਤੁਸੀਂ ਜਾਣਦੇ ਹੋ ਕਿ ਔਰਤ ਖਰਚੀਲੀ ਨਹੀਂ ਹੋਣੀ ਚਾਹੀਦੀ, ਔਰਤ ਸਮਝਦਾਰ ਹੋਣੀ ਚਾਹੀਦੀ ਆ, ਹਰ ਇੱਕ ਨੂੰ ਆਪਣੀ ਜਗ੍ਹਾ ਤੇ ਰੱਖਣ ਵਾਲੀ ਹੋਣੀ ਚਾਹੀਦੀ ਆ। ਹੁਣ ਸੂਈ ਨਾਲ ਘਰ ਬਣਾਉਣ ਤੋਂ ਮਤਲਬ ਇਹ ਸੀ ਕਿ ਜਿਹੜੀ ਔਰਤ ਫਜ਼ੂਲ ਖਰਚਾ ਨਹੀਂ ਕਰਦੀ, ਭਾਵ ਜਿਹੜੀ ਔਰਤ ਨੂੰ ਖਾਣ ਦਾ ਚਸਕਾ ਨਹੀਂ ਆ, ਜਿਸ ਔਰਤ ਨੂੰ ਫਿਰਨ ਦਾ ਚਸਕਾ ਨਹੀਂ ਆ, ਜਿਸ ਔਰਤ ਨੂੰ ਫੋਕੀ ਸ਼ੋਹਰਤ ਦਾ ਚਸਕਾ ਨਹੀਂ ਆ, ਉਹ ਔਰਤ ਆਪਣੇ ਬੰਦੇ ਨੂੰ ਕਦੇ ਕੰਗਾਲ ਨਹੀਂ ਹੋਣ ਦਿੰਦੀ। ਉਹ ਔਰਤ ਜਿਹੜੀ ਆ, ਉਹ ਆਪਣੇ ਘਰ ਨੂੰ ਸਵਾਰ ਕੇ ਤੇ ਸੰਭਾਲ ਕੇ ਰੱਖਦੀ ਆ। ਉਹ ਔਰਤ ਸੂਈ ਨਾਲ ਘਰ ਬਣਾਉਂਦੀ ਆ, ਚਾਹੇ ਕਮਾਈ ਘੱਟ ਵੀ ਕਿਉਂ ਨਾ ਹੋਵੇ, ਉਹ ਆਪਣੇ ਘਰ ਨੂੰ ਸਵਾਰ ਕੇ ਰੱਖਦੀ ਆ। ਤੇ ਜਿਸ ਘਰ ਦੀ ਔਰਤ ਖਰਚੀਲੀ ਆ ਨਾ, ਉਹ ਬੰਦਾ ਭਾਵੇਂ ਜਿੰਨੀ ਮਰਜ਼ੀ ਕਮਾਈ ਕਰ ਲਵੇ, ਉਹ ਘਰ ਹਮੇਸ਼ਾ ਕੰਗਾਲ ਰਹਿੰਦਾ ਆ। ਇਸ ਕਰਕੇ ਔਰਤਾਂ ਹਮੇਸ਼ਾ ਸਾਊ ਸੁਚੱਜੀਆਂ ਹੀ ਹੋਣੀਆਂ ਚਾਹੀਦੀਆਂ, ਜਿਹੜੀਆਂ ਆਪਣੇ ਘਰ ਨੂੰ ਸਵਾਰ ਕੇ ਰੱਖਣ, ਸੰਭਾਲ ਕੇ ਰੱਖਣ, ਤੇ ਫਿਰ ਉਹ ਘਰ ਕਦੇ ਕੰਗਾਲ ਨਹੀਂ ਹੁੰਦਾ।